ਤੇਲ ਲਾ ਕੇ ਵਿੱਚ ਇਹਦੇ ਥੋੜਾ ਜਿਹਾ ਡੀਜ਼ਲ ਪਾ ਲਓ, ਇੰਨਾ ਕੁ ਇੰਨਾ ਕੁ ਸਰੋਂ ਦਾ ਤੇਲ, ਥੋੜਾ ਜਿਹਾ ਚਾਹੇ ਪਾਣੀ ਪਾ ਲਓ, ਤੇ ਨਮਾ ਕੇ ਇਹਨਾਂ ਨੂੰ ਧੁੱਪੇ ਬੰਨਣ ਦਾ ਬਹੁਤ ਵੱਡਾ ਫਾਇਦਾ ਹੈ। ਇੱਕ ਤਾਂ ਜਿਹੜੀਆਂ ਸੂਰਜ ਦੀਆਂ ਸਵੇਰ ਦੀਆਂ ਕਿਰਨਾਂ ਪੈਂਦੀਆਂ ਨੇ, ਉਹਦੇ ਨਾਲ ਡੰਗਰ ਤੁਹਾਡਾ ਲਾਲੀ ਤੇ ਨਹੀਂ ਆਊਗਾ, ਕਾਲਾ ਰਹੂਗਾ, ਜਮਾ ਜਮਾ ਕਾਲਾ ਰਹੂਗਾ। ਇੱਕ ਜਿਹੜੇ ਸੂਰਜ ਦੀਆਂ ਕਿਰਨਾਂ ਧੁੱਪ ਨਾਲ ਜਿਵੇਂ ਆਪਣੇ ਫੇਸ ਤੇ ਝੁਰੜੀਆਂ ਜਿਹੀਆਂ ਨਹੀਂ ਪੈ ਜਾਂਦੀਆਂ, ਟਾਈਮ ਨਾਲ ਬੁੜਾ ਹੋ ਜਾਂਦਾ। ਇੱਕ ਇਹਨਾਂ ਨੂੰ ਜੇ ਐਵੇਂ ਧੁੱਪੇ ਬੰਨ੍ਹਦੇ ਰਹੇ ਆਪਾਂ, ਕਦੇ ਵੀ ਪਸ਼ੂ ਛੇਤੀ ਬੁੜਾ ਨਹੀਂ ਹੋਊ, ਐਨ ਰਹੂ ਜਵਾਨ, ਉਵੇਂ ਹੀ ਲੱਗੂ ਟੌਪ ਕਲਾਸ। ਤੇ ਸਰੋਂ ਦੇ ਤੇਲ ਦੇ ਬਹੁਤ ਜ਼ਿਆਦਾ ਗੁਣ ਨੇ, ਮੱਖੀ ਨਹੀਂ ਬੈਠੂਗੀ ਪਿੰਡੇ ਤੇ, ਪਸ਼ੂ ਨੂੰ ਪਰੇਸ਼ਾਨ ਨਹੀਂ ਕਰੂ ਕੋਈ ਚੀਜ਼, ਮੰਨ ਲਓ ਜਾਨਵਰ ਜਿਵੇਂ ਚੰਮ ਜੂਆਂ ਨਹੀਂ ਪੈਣਗੀਆਂ, ਚਿਚੜੀਆਂ ਨਹੀਂ ਪੈਂਦੀਆਂ ਤੇਲ ਲਾਉਣ ਨਾਲ, ਤੇ ਬਾਕੀ ਪਿੰਡੇ ਤੇ ਖੁਸ਼ਕੀ ਨਹੀਂ ਰਹੂਗੀ, ਕਾਲੀਆਂ ਜੈਡ ਬਲੈਕ ਰਹਿਣਗੀਆਂ ਮੈਸਾਂ। ਬਹੁਤ ਜ਼ਿਆਦਾ ਫਾਇਦੇ ਨੇ ਸਰੋਂ ਦੇ ਤੇਲ ਦੇ ਤੇ ਧੁੱਪ ਦੇ। ਜੇ ਤੁਸੀਂ ਇਹਨਾਂ ਨੂੰ ਡੇਲੀ ਧੁੱਪ ਲਵਾਉਂਦੇ ਹੋ, ਤੁਹਾਡੇ ਪਸ਼ੂ ਦੇ ਪਿੰਡੇ ਤੇ ਕਦੇ ਵੀ ਸ਼ਾਈਨਿੰਗ ਐ ਰਹੂਗੀ, ਕਦੇ ਵੀ ਉਹੀ ਬੁਢੇਪਾ ਬਣ ਜਾਂ ਨਹੀਂ ਆਊਗਾ, ਐ ਜਵਾਨ ਰਹਿਣਗੀਆਂ। ਤੇ ਜ਼ਰੂਰ ਧੁੱਪੇ ਨਮਾ ਧਵਾ ਕੇ ਇਹਨਾਂ ਨੂੰ, ਜਿਵੇਂ ਆਪਾਂ ਆਪਦੇ ਜਵਾਕਾਂ ਨੂੰ ਨਹੀਂ ਰੱਖਦੇ ਸ਼ੌਂਕ ਨਾਲ, ਐਵੇਂ ਨਮਾ ਧਵਾ ਕੇ ਧੁੱਪੇ ਸ਼ੌਂਕ ਨਾਲ ਬੰਨ੍ਹ ਕੇ ਐਨ ਤੇਲ ਤੂਲ ਲਾ ਕੇ ਵਧੀਆ ਐਂ ਰੱਖਿਆ ਕਰੋ। ਜਿੰਨਾ ਇਹਨਾਂ ਨੂੰ ਪਿਆਰ ਕਰੋਗੇ, ਸ਼ੌਂਕ ਨਾਲ ਰੱਖੋਗੇ, ਉਨੀ ਪ੍ਰਮਾਤਮਾ ਵੀ ਵਾਧਾ ਦਊ ਤੇ ਇਹ ਵੀ ਕਰਮ ਵਾਲੀਆਂ ਵਾਧਾ ਦੇਣਗੀਆਂ ਤੁਹਾਨੂੰ। ਇਹ ਕਰਮ ਵਾਲੀਆਂ ਕਦੇ ਵੀ ਕਿਸੇ ਨੂੰ ਮਾਰਦੀਆਂ ਨਹੀਂ, ਕਦੇ ਵੀ। ਇੱਕ ਬੰਦਾ ਹੀ ਆ ਜਿਹੜਾ ਬੰਦੇ ਨੂੰ ਮਾਰ ਕੇ ਸੌਂਦਾ, ਜਾਨਵਰ ਕਦੇ ਵੀ ਆਪਦੇ ਮਾਲਕ ਨੂੰ ਨਹੀਂ ਮਾਰਦਾ। ਜਦੋਂ ਅੱਜ ਦੇ ਟਾਈਮ 'ਚ ਇੰਨਾ ਸਮਾਂ ਮਾੜਾ ਹੈ, ਭਾਈ ਨੂੰ ਭਾਈ ਨਹੀਂ ਦੇਖ ਕੇ ਰਾਜੀ ਕਰਦਾ ਰਾਜੀ, ਤੇ ਆਪਸ 'ਚ ਇੱਕ ਦੂਜੇ ਨੂੰ ਦੇਖ ਕੇ ਨਹੀਂ ਕੋਈ ਰਾਜੀ, ਪਰ ਇਹ ਜਾਨਵਰ ਤੁਹਾਡੀ ਆ ਘਰੇ ਆਉਣ ਦੀ ਵੇਟ ਕਰੂਗਾ, ਉਡੀਕ ਕਰੂਗਾ ਵੀ ਮੇਰਾ ਮਾਲਕ ਮੇਰੇ ਕੋਲੇ ਆਊਗਾ, ਮੈਨੂੰ ਕੁਛ ਪਾਊਗਾ, ਮੈਂ ਖਾਊਂਗੀ, ਮੈਂ ਉਹਦੇ ਹੱਥ ਦਾ ਖਾਣਾ। ਤੇ ਨਵਾਂ ਬੰਦਾ ਜੇ ਬਾਈ ਚਾਂਸ ਤੁਹਾਡੇ ਪਸ਼ੂਆਂ 'ਚ ਆਉਂਦਾ, ਛੇਤੀ ਡੰਗਰ ਰਚਦਾ ਨਹੀਂ, ਬਹੁਤ ਫਰਕ ਹੈ ਇਸ ਚੀਜ਼ ਦਾ। ਤੇ ਇਹ ਤੁਹਾਨੂੰ ਉਡੀਕ ਕਰਨਗੀਆਂ, ਵੇਟ ਕਰਨਗੀਆਂ ਤੁਹਾਡੀ ਵੀ ਸਾਡਾ ਮਾਲਕ ਆਊਗਾ, ਤੇ ਘਰੇ ਉਡੀਕ ਕਰਦੀਆਂ ਨੇ। ਇਸ ਕਰਕੇ ਜਾਨਵਰ ਨੇ ਨੇ ਜਿਹੜੇ, ਕੋਈ ਵੀ ਜਾਨਵਰ ਹੈ, ਜਾਨਵਰ ਨੂੰ ਜਦੋਂ ਆਪਾਂ ਪਿਆਰ ਕਰਦੇ ਹਾਂ ਤਾਂ ਉਹ ਉਡੀਕ ਕਰਦਾ, ਤੁਹਾਨੂੰ ਯਾਦ ਕਰਦਾ ਤੇ ਵਾਧਾ ਵੀ ਦਿੰਦਾ। ਇਸ ਕਰਕੇ ਪਸ਼ੂਆਂ 'ਚ ਕੋਈ ਇੱਕ ਰੁਪਈਏ ਦਾ ਵੀ ਘਾਟਾ ਨਹੀਂ। ਜਿਹੜਾ ਕੋਈ ਕਹਿੰਦਾ ਘਾਟਾ ਹੈ, ਮੈਨੂੰ ਮਿਲਿਆ ਦਿਓ, ਇੱਕ ਪੈਸੇ ਦਾ ਵੀ ਘਾਟਾ ਨਹੀਂ ਪਸ਼ੂਆਂ 'ਚ। ਵਧੀਆ ਕਮਾਈ ਐ ਟੌਪ ਦੀ। ਹਾਂ, ਜਿਹਦਾ ਕਿੱਤਾ ਹੀ ਕੋਈ ਹੋਰ ਹੈ, ਹੋਰ ਕਿੱਤੇ ਦੇ ਵਿੱਚ ਕਿੱਤਾ ਇਹ ਅਪਣਾ ਲਿਆ, ਇੱਧਰ ਧਿਆਨ ਨਹੀਂ ਦੇਣਾ, ਵਿੱਚ ਆਪ ਰਹਿਣਾ ਨਹੀਂ, ਫਿਰ ਤਾਂ ਦੇਖੋ ਘਾਟਾ ਹੋ ਸਕਦਾ। ਪਰ ਜਿਹੜਾ ਬੰਦਾ ਇਹਦੇ ਵਿੱਚ ਰਹਿੰਦਾ, ਦੁੱਧ ਬਾਅਦ ਆਪ ਪਾਉਂਦਾ, ਸਮਾਨ ਬਣਾ ਕੇ ਆਪ ਵੇਚਦਾ, ਉਹਨੂੰ ਕਦੇ ਵੀ ਇੱਕ ਪੈਸੇ ਦਾ ਘਾਟਾ ਨਹੀਂ। ਤੇ ਜਾਨਵਰ ਤਾਂ ਯਾਰ ਸਦੋਂ ਤੁਹਾਨੂੰ ਪਿਆਰ ਕਰਦੇ ਨੇ। ਉਹ ਇਹਨਾਂ ਦੇ ਬੱਚੇ ਬੰਨ੍ਹਦੇ ਨਾਲ ਓਏ ਲਿਆ ਕੇ ਆ ਦੇਖੋ, ਆ ਜਾ ਰਾਣੋ, ਆ ਜਾ ਪੁੱਤ।
ਉਰੇ ਆ ਜਾ, ਉਰੇ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਦੇਖੀ ਐ ਮੋਹ ਕਰਦੀ ਆ, ਦੇਖ ਇਹ ਵੀ ਮੋਹ ਕਰਦਾ। ਚਾਰ ਦਿਨ ਹੋਏ ਨੇ ਹਜੇ ਇਹਨੂੰ ਆਏ ਨੂੰ, ਇੰਨਾ ਮੋਹ ਕਰਦਾ ਇਹ ਚਿੰਬੜ ਕੇ ਨਾਲੇ ਸੌਂ ਜਾਂਦਾ। ਹਾਂ ਪੁੱਤ, ਓਏ ਉਧਰ ਦੇਖੀ, ਸਤਿ ਸ੍ਰੀ ਅਕਾਲ ਬੁਲਾ ਸਾਰਿਆਂ ਨੂੰ। ਉਧਰ ਓਏ, ਓ ਉਧਰ ਸਤਿ ਸ੍ਰੀ ਅਕਾਲ ਬੁਲਾ, ਇੱਧਰ ਦੇਖ, ਇਹ ਵੀ ਮੋਹ ਕਰਦਾ। ਇਸ ਕਰਕੇ ਜਾਨਵਰ ਸਾਰੇ ਹੀ ਮੋਹ ਕਰਦੇ ਨੇ। ਚੱਲ ਤੇ ਇਹਨਾਂ ਨੂੰ ਜਿੰਨਾ ਆਪਾਂ ਪਿਆਰ ਦੇਵਾਂਗੇ ਓਨੀ ਇਹ ਮੋਹ ਕਰਨਗੇ ਆਪਾਂ ਨੂੰ। ਇਹ ਆ ਵੀ ਸ਼ੌਂਕ ਹੈ ਨਾ ਜਿਹੜਾ ਸ਼ੌਂਕ, ਜਿਹੜੇ ਬੰਦੇ ਦੇ ਮਨ 'ਚ ਕੋਈ ਵੀ ਚੀਜ਼ ਦਾ ਸ਼ੌਂਕ ਪੈਦਾ ਹੋ ਗਿਆ, ਜੇ ਜਾਨਵਰਾਂ ਦਾ ਸ਼ੌਂਕ ਪੈਦਾ ਹੋ ਗਿਆ ਤਾਂ ਸ਼ੌਂਕ ਦਾ ਕੋਈ ਮੁੱਲ ਨਹੀਂ। ਹੁਣ ਇਹਨਾਂ ਨੂੰ ਮੇਰਾ ਜੀ ਕਰੀ ਜਾਂਦਾ ਵੀ ਮਲੀ ਚੱਲਾਂ, ਮਲੀ ਚੱਲਾਂ ਅੱਜ ਨਮਾ ਕੇ ਧਵਾ ਕੇ ਵੀ ਕਾਲੀਆਂ ਐਨ ਦੰਦ ਸੋਹਣੀਆਂ ਲੱਗਣ। ਧੁੱਪ 'ਚ ਬੰਨਣ ਦਾ ਇਹੀ ਕਾਰਨ ਹੈ ਤੇ ਵੀ ਵਧੀਆ ਰਹਿਣ ਮੇਰੀਆਂ ਮੈਸਾਂ ਕੱਚੇ 'ਚ ਸਾਫ ਸੁਥਰੀਆਂ, ਨਹੁੰ ਨਹੀਂ ਵੱਧਦੇ, ਨਾਲੇ ਕੱਚੇ 'ਚ ਬੰਨਣ ਨਾਲ ਪੈਰ ਨਹੀਂ ਭਖਦੇ। ਜਦੋਂ ਡੰਗਰ ਐ ਪੈਰ ਐ ਕਰੀ ਜਾਂਦਾ, ਐ ਕਰੀ ਜਾਂਦਾ, ਧਾਰਾਂ ਕੱਢਣ ਲੱਗੇ ਉਹ ਪੈਰ ਭਖਦੇ ਨੇ। ਜਿਹੜੇ ਪਸ਼ੂ ਪੱਕੇ ਪੱਕੇ 'ਚ ਖੜੇ ਰਹਿੰਦੇ ਨੇ ਹਰ ਟਾਈਮ, ਜਦੋਂ ਆਪਾਂ ਕੱਚੇ 'ਚ ਬੰਨ੍ਹਦੇ ਇਹਨਾਂ ਦੇ ਪੈਰ ਨਹੀਂ ਖਰਾਬ ਹੁੰਦੇ, ਥੱਲੇ ਕੋਈ ਮਤਲਬ ਰੋੜੀ ਨਹੀਂ ਗੜਦੀ, ਪੈਰ ਨਹੀਂ ਭਖਦਾ। ਬਹੁਤ ਫਾਇਦੇ ਨੇ ਕੱਚੇ ਤੇ ਧੁੱਪ 'ਚ ਬੰਨਣ ਦੇ, ਬਹੁਤ ਜ਼ਿਆਦੇ। ਇਸ ਕਰਕੇ ਜੀ ਲਾ ਕੇ ਇਸ ਧੰਦੇ ਨੂੰ ਆਪਦਾ ਅਪਣਾ ਕੇ ਵਿੱਚ ਟਾਈਮ ਦੇਣਾ ਬਹੁਤ ਜ਼ਰੂਰੀ ਹੈ। ਜਿਵੇਂ ਹੁਣ ਕੱਚੇ 'ਚ ਬੰਨ੍ਹਤੀਆਂ ਇਹ, ਪਾਣੀ ਪੂਣੀ ਪਿਆ ਕੇ ਹੁਣ ਇਹ ਬੈਠਣਗੀਆਂ, ਮਗਰ ਕੁਰਸੀ ਡਾਹੀ ਹੋਈ ਹੈ, ਤਾਰਾਂ ਦੇਣਗੀਆਂ, ਜਿਹੜੀ ਤਾਰ ਦਊਗੀ ਉਹੀ ਪਤਾ ਲੱਗੂ ਵੀ ਆਹ ਮੈਂਸ ਤਾਰ ਦੇ ਰਹੀ, ਇਹਦੇ ਟੀਕਾ ਭਰਾ ਦੇ। ਵਿੱਚ ਰਹਿਣ ਦਾ ਬਹੁਤ ਫਾਇਦਾ, ਕਦੇ ਤੁਹਾਡੀ ਮੈਂਸ ਫਰਾਕ ਨਹੀਂ ਜਾਊਗੀ, ਕੋਈ ਖਾਲੀ ਨਹੀਂ ਲਿਕੜੂ ਡੰਗਰ ਹੈਂ। ਇਸ ਕਰਕੇ ਆਪ ਵਿੱਚ ਰਹਿਣਾ, ਆਪ ਕੰਮ ਕਰਨਾ ਆਪਦੇ ਹੱਥੀਂ, ਚਾਹੇ ਇੱਕ ਘੰਟਾ ਲਾ ਦਿਆ ਕਰੋ, ਉਦੋਂ ਬਾਅਦ ਕੁਛ ਕਰੀ ਚੱਲੋ। ਤੇ।